ਲੰਮੀਆਂ ਬਾਟਾਂ। ਮੈਂ ਇੱਕ ਧਾਗਾ ਬਸ਼ੀਰੇ ਦੇ ਹੱਥੋਂ ਖੋਹ ਲਿਆ ਤੇ ਧਾਗੇ ਨੂੰ ਆਪਣੀ ਮੁੱਠੀ ਵਿੱਚ ਇਉਂ ਕੱਸ ਲਿਆ ਕਿ ਇਹ ਧਾਗਾ ਮੁੜ ਤੋਂ ਕਿਧਰੇ ਉੱਡ-ਪੁੱਡ ਹੀ ਨਾ ਜਾਵੇ। ਇਸ ਵਾਰੀ ਮੇਰੀ ਹਰਕਤ 'ਤੇ ਬਸ਼ੀਰਾ ਹੱਸਣ ਲੱਗ ਪਿਆ। "ਓਏ, ਕਿਧਰੇ ਨਹੀਂ ਜਾਂਦਾ ਹੁਣ ਇਹ।" ਮੈਂ ਬਸ਼ੀਰੇ ਨੂੰ ਪੁੱਛਿਆ, "ਅੱਛਾ, ਇੱਕ ਗੱਲ ਤੇ ਦੱਸ, ਜੇ ਆਹ ਧਾਗਾ ਤੇਰੇ ਕੋਲ ਸੀ ਤਾਂ ਤੂੰ ਮੈਨੂੰ ਪਹਿਲਾਂ ਨਹੀਂ ਸੀ ਦੱਸ ਸਕਦਾ? ਮੈਂ ਐਵੇਂ ਕਮਲਿਆਂ ਵਾਂਗ ਇਹਨੂੰ ਟੋਲਣ ਲੱਗਾ ਰਿਹਾ।" "ਜਨਾਬ, ਐਨਾ ਵੀ ਖ਼ਫ਼ਾ ਕਿਉਂ ਹੁੰਨੇ ਓ? ਧਾਗਾ ਈ ਏ, ਤੁਹਾਡੀ ਮਸ਼ੂਕ ਤਾਂ ਨਹੀਂ।" ਇਹ ਕਹਿ ਕੇ ਬਸ਼ੀਰ ਜ਼ੋਰ-ਜ਼ੋਰ ਦੀ ਹੱਸਣ ਲੱਗ ਪਿਆ। ਉਸ ਦੇ ਠਹਾਕੇ ਸੁਣ ਕੇ ਅੰਦਰੋਂ ਮੇਰੀ ਬੇਬੇ ਵੀ ਬਾਹਰ ਆ ਗਈ। "ਵੇ, ਕੀ ਕਰੀ ਜਾਂਦੇ ਓ? ਮਸੀਂ ਦੋ ਘੜੀ ਲੰਮੀ ਪਈ ਸੀ, ਹੁਣ ਫੇਰ ਤੋਂ ਅੱਖ ਖੁੱਲ੍ਹ ਗਈ।" ਮੈਂ ਬੇਬੇ ਨੂੰ ਆਖਦਾ ਹਾਂ, "ਬੇਬੇ, ਤੂੰ ਜਾ ਪੈ ਜਾ ਅੰਦਰ ਜਾ ਕੇ, ਹੁਣ ਨਹੀਂ ਅਸੀਂ ਤੈਨੂੰ ਪਰੇਸ਼ਾਨ ਕਰਦੇ। ਆਹ ਬੱਸ ਬਸ਼ੀਰ ਈ ਆ, ਖੱਪ ਜਿਹੀ ਕਰੀ ਜਾਂਦਾ।" ਬੇਸ਼ੱਕ ਮੇਰੇ ਤੇ ਬਸ਼ੀਰੇ ਦਾ ਉਮਰ ਪੱਖੋਂ ਕੋਈ 1.5 ਸਾਲ ਦਾ ਹੀ ਫ਼ਰਕ ਸੀ, ਪਰ ਬਸ਼ੀਰੇ ਦਾ ਵਿਆਹ ਛੇਤੀ ਹੋ ਜਾਣ ਕਾਰਨ ਉਹ ਮੈਥੋਂ 4-5 ਸਾਲ ਵੱਡਾ ਹੀ ਲੱਗਦਾ ਸੀ। ਬਸ਼ੀਰੇ ਦਾ ਸਾਡੇ ਘਰ ਖੁੱਲ੍ਹਾ ਆਉਣਾ-ਜਾਣਾ ਸੀ, ਇਸ ਲਈ ਬੇਬੇ ਵੀ ਜਾਣਦੀ ਸੀ ਕਿ ਜਦ ਮੈਂ ਤੇ ਬਸ਼ੀਰਾ ਇਕੱਠੇ ਹੋ ਜਾਂਦੇ ਹਾਂ ਤਾਂ ਕੋਈ ਕਿੰਨਾ ਵੀ ਕਹਿ ਲੈ, ਅਸੀਂ ਕਿਸੇ ਦੇ ਕਹੇ ਨਹੀਂ ਸੀ ਲੱਗਦੇ ਹੁੰਦੇ, ਬੱਸ ਆਪਣੀ ਹੀ ਖੱਪ ਪਾਉਂਦੇ ਰਹਿੰਦੇ ਸੀ। ਬੇਬੇ ਕੁਝ ਕੁੜ੍ਹਦੀ-ਕੁੜ੍ਹਦੀ ਜਿਹੀ ਅੰਦਰ ਚਲੀ ਗਈ ਤੇ ਬਸ਼ੀਰ ਨੇ ਮੁੜ ਆਪਣੀ ਖੱਪ ਛੇੜ ਲਈ। ਪਰ ਮੇਰਾ ਮਨ ਹੁਣ ਖੱਪ ਕਰਨ ਦਾ ਨਹੀਂ ਸੀ, ਇਸ ਲਈ ਮੈਂ ਬਸ਼ੀਰ ਨੂੰ ਬਾਹਰ ਖੇਤਾਂ ਵੱਲ ਨੂੰ ਇਹ ਕਹਿ ਕੇ ਲੈ ਤੁਰਿਆ ਕਿ ਮੈਂ ਉਸ ਨਾਲ ਕੋਈ ਜ਼ਰੂਰੀ ਗੱਲ ਕਰਨੀ ਹੈ। ਅਸੀਂ ਖੇਤਾਂ ਵਿੱਚ ਪਹੁੰਚ ਗਏ। ਸ਼ਾਮ ਦਾ ਸਮਾਂ ਸੀ ਤੇ ਸੂਰਜ ਪੱਛਮ ਦੇ ਦੁਮੇਲ ਵੱਲ ਵਧਦਾ ਜਾ ਰਿਹਾ ਸੀ। ਦਿਨ ਬੀਤਦੇ ਹਰ ਪਲ ਨਾਲ ਢਲ ਰਿਹਾ ਸੀ। ਪੰਛੀਆਂ ਨੇ ਡਾਰਾਂ ਬੰਨ੍ਹ-ਬੰਨ੍ਹ ਆਪਣੇ-ਆਪਣੇ ਘਰਾਂ ਵੱਲ ਨੂੰ ਚਾਲੇ ਪਾ ਦਿੱਤੇ ਸਨ ਤੇ ਅਸੀਂ ਸੀ ਕਿ ਇਸ ਖੂਬਸੂਰਤ ਸ਼ਾਮ ਨੂੰ ਮਾਣਨ ਲਈ ਘਰ ਤੋਂ ਦੂਰ ਆ ਗਏ ਸਾਂ। ਮੈਂ ਖੇਤਾਂ ਦੀਆਂ ਵੱਟਾਂ 'ਤੇ ਚੜ੍ਹਿਆ ਅੱਗੇ-ਅੱਗੇ ਤੁਰ ਰਿਹਾ ਸਾਂ ਤੇ ਬਸ਼ੀਰਾ ਮੇਰੇ ਮਗਰ-ਮਗਰ। ਅਸੀਂ ਉਹੀਓ ਮੋਟਰ 'ਤੇ ਆ ਕੇ ਬੈਠ ਗਏ ਜਿੱਥੇ ਕਿ ਇਸ ਵੇਲੇ ਮੈਂ ਆਪ ਬੈਠਿਆ ਹੋਇਆ ਹਾਂ ਤੇ ਆਪਣੇ ਬੀਤੇ ਹਸੀਨ ਪਲਾਂ ਨੂੰ ਯਾਦ ਕਰ ਰਿਹਾ ਹਾਂ।
ਬਸ਼ੀਰਾ ਬਹਿੰਦੇ ਹੀ ਮੈਨੂੰ ਬੜੇ ਗੌਰ ਨਾਲ ਵੇਖਣ ਲੱਗਾ। ਉਸ ਨੂੰ ਸੀ ਕਿ ਮੈਂ ਹੁਣ ਉਸ ਨਾਲ ਉਹ ਜ਼ਰੂਰੀ ਗੱਲ ਕਰਾਂਗਾ ਜਿਹਦੇ ਬਾਰੇ ਆਖ ਕੇ ਮੈਂ ਉਸ ਨੂੰ ਬਾਹਰ ਖੇਤਾਂ ਵੱਲ ਲੈ ਆਇਆ ਸੀ। ਮੈਨੂੰ ਤਾਂ ਵਿਸਰ ਹੀ ਗਿਆ ਸੀ ਕਿ ਮੈਂ ਉਸ ਨੂੰ ਕੋਈ ਜ਼ਰੂਰੀ ਗੱਲ ਦੱਸਣ ਲਈ ਬਾਹਰ ਲੈ ਕੇ ਆਇਆ ਹਾਂ। ਜਦ ਯਾਦ ਆਇਆ ਤਾਂ ਮੈਂ ਉਸ ਨੂੰ ਦੱਸਣ ਲੱਗਿਆ, ਹਾਂ ਸੱਚ ਬਸ਼ੀਰਿਆ, ਮੈਂ ਤਾਂ ਤੈਨੂੰ ਆਹ ਪੁੱਛਣਾ ਸੀ ਬਈ ਉਹ ਕੁੜੀ ਕੌਣ ਸੀ ਜੋ ਆਪਾਂ ਨੂੰ ਦਰਗਾਹ ਮਿਲੀ ਸੀ? ਬਸ਼ੀਰੇ ਨੂੰ ਖ਼ਬਰਾਂ ਪਹਿਲਾਂ ਹੀ ਪਤਾ ਸੀ ਕਿ ਮੈਂ ਉਸ ਨੂੰ ਕਿਹੜੀ ਜ਼ਰੂਰੀ ਗੱਲ ਦੱਸਣ ਲਈ ਬਾਹਰ ਲੈ ਕੇ ਆਇਆ ਹਾਂ। ਇਸ ਲਈ ਉਸਨੇ ਫਿਰ ਤੋਂ ਮਸ਼ਕਰੀ ਭਰੇ ਲਹਿਜੇ ਵਿੱਚ ਮੈਨੂੰ ਆਖਿਆ, ਕਿਉਂ, ਫੇਰ ਆ ਗਈ ਨਾ ਚੇਤੇ? ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਕਿ ਹੁਣ ਤੂੰ ਮੁੜ-ਮੁੜ ਉਹਨੂੰ ਹੀ ਚੇਤੇ ਕਰੇਂਗਾ। ਨਾ ਬਸ਼ੀਰਿਆ, ਇਹੋ ਜਿਹੀ ਤਾਂ ਕੋਈ ਗੱਲ ਨਹੀਂ, ਬਸ ਮੈਂ ਤਾਂ ਐਵੇਂ ਹੀ ਪੁੱਛ ਰਿਹਾ ਸਾਂ। ਬਸ਼ੀਰੇ ਨੂੰ ਮੇਰੀ ਗੱਲ ਜਚੀ ਨਹੀਂ ਤਾਂ ਉਹ ਆਖਣ ਲੱਗਾ, ਰਹਿਣ ਦੇ, ਰਹਿਣ ਦੇ, ਮੈਨੂੰ ਕਿਹੜਾ ਪਤਾ ਨਹੀਂ। ਫੇਰ ਤਾਂ ਬਸ਼ੀਰਾ ਮੈਥੋਂ ਹਾੜੇ ਜਿਹੇ ਕਢਵਾਉਣ ਲੱਗ ਪਿਆ। ਮੈਨੂੰ ਪਤਾ ਸੀ ਕਿ ਉਹਦੀ ਕਮਜ਼ੋਰੀ ਕੀ ਹੈ, ਇਸ ਲਈ ਮੈਂ ਉਸ ਨੂੰ ਆਖਿਆ, ਚੱਲ ਠੀਕ ਆ ਬਸ਼ੀਰਿਆ, ਅਗਲੀ ਵਾਰ ਤੇਰੇ ਨਾਲ ਜਾਣ ਲਈ ਮੈਂ ਆਪਣੀ ਭਾਬੀ ਨੂੰ ਵੀ ਮਨਾ ਲਊਂ। ਹੁਣ ਤਾਂ ਦੱਸ ਦੇ ਕੌਣ ਆ ਉਹ? ਤੂੰ ਤਾਂ ਇਸ ਦਰਗਾਹ 'ਤੇ ਪਹਿਲਾਂ ਵੀ ਕਦੇ ਗਿਆ ਹੋਵੇਂਗਾ ਨਾ? ਮੈਨੂੰ ਪਤਾ ਸੀ ਕਿ ਬਸ਼ੀਰਾ ਔਲਾਦ ਦੀ ਖਾਤਰ ਥਾਂ-ਥਾਂ ਜਾਂਦਾ ਸੀ, ਪਰ ਉਸਦੀ ਬੇਗਮ ਯਾਨੀ ਕਿ ਮੇਰੀ ਭਾਬੀ ਕਦੇ ਉਸਦੇ ਨਾਲ ਨਹੀਂ ਸੀ ਜਾਂਦੀ। ਬਸ਼ੀਰੇ ਨੇ ਮੈਨੂੰ ਇਸ ਬਾਬਤ ਕਈ ਵਾਰੀ ਦੱਸਿਆ ਸੀ, ਪਰ ਮੈਂ ਬਹੁਤਾ ਕਦੇ ਗੌਲਿਆ ਨਹੀਂ ਸੀ। ਮੈਨੂੰ ਸੀ ਕਿ ਮੀਆਂ ਬੀਵੀ ਦਾ ਆਪਣਾ ਮਸਲਾ ਏ, ਆਪੇ ਹੀ ਨਿਬੇੜ ਲੈਣਗੇ। ਪਰ ਇਸ ਵੇਲੇ ਤਾਂ ਮੈਨੂੰ ਬਸ਼ੀਰੇ ਦੀ ਹਰ ਗੱਲ ਮੰਨਣੀ ਪੈਣੀ ਸੀ ਆਪਣੀ ਗੱਲ ਮਨਾਉਣ ਲਈ। ਪਰ ਮੈਂ ਉਸ ਦੀ ਦੁਖਦੀ ਰਗ 'ਤੇ ਹੱਥ ਧਰ ਬੈਠਾ, ਜਿਸ ਨਾਲ ਉਸਦੇ ਚਿਹਰੇ ਤੋਂ ਹਾਸਾ ਜਾਂਦਾ ਰਿਹਾ। ਮਾਫ਼ ਕਰੀਂ ਬਸ਼ੀਰਿਆ, ਮੈਨੂੰ ਪਤਾ ਕਿ ਭਾਬੀ ਤੇਰੇ ਨਾਲ ਜਾਂਦੀ ਨਹੀਂ, ਪਰ ਇਸ ਵਾਰੀ ਪੱਕਾ ਜਾਊਗੀ, ਉਹ ਮੇਰਾ ਵਾਅਦਾ ਤੇਰੇ ਨਾਲ। ਬਸ਼ੀਰਾ ਇਸ ਵਾਰੀ ਮੇਰੀ ਗੱਲ ਤੋਂ ਕਾਫ਼ੀ ਖੁਸ਼ ਨਜ਼ਰ ਆ ਰਿਹਾ ਸੀ, ਜਿਵੇਂ ਮੇਰੀ ਗੱਲ ਨੇ ਉਸ ਨੂੰ ਸੱਚਮੁੱਚ ਹੀ ਕੋਈ ਗੁੱਝੀ ਖੁਸ਼ੀ ਦੇ ਦਿੱਤੀ ਹੋਵੇ। ਬਸ਼ੀਰ ਆਖਣ ਲੱਗਾ, ਚੱਲ ਠੀਕ ਹੈ, ਨਾਲੇ ਯਾਰਾ ਮੈਨੂੰ ਤੇਰੇ 'ਤੇ ਪੂਰਾ ਇਤਬਾਰ ਹੈ, ਤੂੰ ਕਹਿ ਤਾਂ ਤੇ ਮੈਂ ਮੰਨ ਲਿਆ, ਤੂੰ ਕਹਿ ਤਾ ਤੇ ਮੈਂ ਮੰਨ ਲਿਆ। ਬਸ਼ੀਰ ਮੈਥੋਂ ਚੰਗੀ ਤਰ੍ਹਾਂ ਵਾਕਫ਼ ਸੀ। ਉਹ ਜਾਣਦਾ ਸੀ ਕਿ ਜਿਹੜੀ ਗੱਲ ਮੈਂ ਇੱਕ ਵਾਰੀ ਕਹਿ ਦਿੱਤੀ, ਉਹ ਤਾਂ ਸਮਝੋ ਪੱਥਰ 'ਤੇ ਲਕੀਰ ਵਾਂਗਰ ਏ, ਤੇ ਇੱਕ ਵਾਰੀ ਜੇ ਮੈਂ ਕਿਸੇ ਨੂੰ ਜ਼ੁਬਾਨ ਦੇ ਦਿਆਂ ਤਾਂ ਫਿਰ ਕਦੇ ਵੀ ਮੁਨਕਰ ਨਹੀਂ ਹੁੰਦਾ। ਮੇਰੇ ਸਵਾਲ ਦੇ ਜਵਾਬ ਵਿੱਚ ਬਸ਼ੀਰ ਆਖਣ ਲੱਗਾ, ਯਾਰਾ, ਮੇਰੀ ਗੱਲ ਦਾ ਗੁੱਸਾ ਨਾ ਕਰੀਂ, ਪਰ ਜੇ ਸੱਚੀਂ ਆਖਾਂ ਤਾਂ ਮੈਂ ਉਸ ਕੁੜੀ ਬਾਬਤ ਕੁਝ ਨਹੀਂ ਜਾਣਦਾ।
ਹਾਂ, ਇੱਕ ਅੱਧ ਵੇਰਾਂ ਉਸ ਨੂੰ ਦਰਗਾਹ 'ਤੇ ਆਈ ਨੂੰ ਵੇਖਿਆ ਜ਼ਰੂਰ ਹੈ, ਪਰ ਪੱਕਾ ਨਹੀਂ ਕਹਿ ਸਕਦਾ ਕਿ ਉਹ ਕਿੰਨੀ ਕੁ ਦਫ਼ਾ ਇੱਥੇ ਆਉਂਦੀ ਹੋਊ। ਮੈਨੂੰ ਬਸ਼ੀਰ 'ਤੇ ਇੱਕ ਪਲ ਲਈ ਤਾਂ ਬੜੀ ਖਿੱਝ ਚੜ੍ਹੀ ਕਿ ਜੇ ਉਹਨੂੰ ਕੱਖ ਨਹੀਂ ਸੀ ਪਤਾ ਤਾਂ ਐਵੇਂ ਕਿਉਂ ਮਸ਼ਕਰੀਆਂ ਕਰ ਕਰ ਮੈਨੂੰ ਛੇੜਦਾ ਰਿਹਾ। ਪਰ ਅਗਲੇ ਹੀ ਪਲ ਮੇਰਾ ਚਿੱਤ ਟਿਕਾਣੇ ਆ ਗਿਆ। ਮੈਂ ਬਸ਼ੀਰ ਨੂੰ ਕੁਝ ਨਹੀਂ ਆਖਿਆ, ਇਹ ਸੋਚ ਕੇ ਕਿ ਯਾਰ ਦੋਸਤ ਤਾਂ ਹਾਸਾ ਮਜ਼ਾਕ ਕਰਦੇ ਹੀ ਹੁੰਦੇ ਨੇ। ਕੁਝ ਚਿਰ ਤਾਂ ਸਾਡੇ ਦਰਮਿਆਨ ਚੁੱਪੀ ਛਾਈ ਰਹੀ। ਫਿਰ ਮੈਂ ਆਪਣਾ ਮੌਨ ਤੋੜਦੇ ਹੋਏ ਬਸ਼ੀਰ ਨੂੰ ਆਖਿਆ, ਅੱਛਾ ਬਸ਼ੀਰ, ਜੇ ਤੈਨੂੰ ਨਹੀਂ ਪਤਾ ਤਾਂ ਨਾ ਸਹੀ, ਪਰ ਹੁਣ ਮੈਂ ਉਹਦੇ ਬਾਰੇ ਪਤਾ ਕਰਕੇ ਹੀ ਰਹਾਂਗਾ। ਹਾਂ ਹਾਂ, ਕਿਉਂ ਨਹੀਂ, ਬੜੇ ਸ਼ੌਕ ਨਾਲ ਜੀ। ਨਾਲੇ ਮੈਂ ਕਾਹਦੇ ਲਈ ਆਂ ਜਨਾਬ, ਮੈਂ ਵੀ ਕਿਤੋਂ ਨਾ ਕਿਤੋਂ ਪਤਾ ਕਰਨ ਦੀ ਕੋਸ਼ਿਸ਼ ਕਰਦਾਂ। ਅੱਲਾ ਦੀ ਰਹਿਮਤ ਹੋਈ ਤਾਂ ਛੇਤੀ ਹੀ ਤੈਨੂੰ ਉਹ ਮੁੜ ਮਿਲੇਗੀ, ਤੇ ਸ਼ਾਇਦ ਉਸੇ ਦਰਗਾਹ 'ਤੇ ਹੀ। ਬਸ਼ੀਰ ਦੀ ਗੱਲ ਸੱਚ ਹੀ ਨਿਕਲੀ। ਅਗਲੀ ਵੇਰਾਂ ਜਦ ਅਸੀਂ ਮੁੜਦੀ ਉਹੀ ਦਰਗਾਹ 'ਤੇ ਮੱਥਾ ਟੇਕਣ ਗਏ ਤਾਂ ਨਾਜ਼ ਵੀ ਆਪਣੀ ਸਹੇਲੀ ਨਾਲ ਉੱਥੇ ਆਈ ਹੋਈ ਸੀ। ਬਸ਼ੀਰ, ਵੇਖ ਖਾਂ, ਉਹ ਅੱਜ ਵੀ ਆਈ ਏ। ਜਾ, ਜਾ ਕੇ ਘੱਟੋ ਘੱਟ ਉਹਦਾ ਨਾਂ ਹੀ ਪੁੱਛ। ਨਾ, ਤੈਨੂੰ ਸ਼ਰਮ ਆਉਂਦੀ ਏ? ਇਹ ਆਖ ਕੇ ਬਸ਼ੀਰ ਆਪਣੀ ਹੀ ਮੌਜ ਵਿੱਚ ਹੱਸਣ ਲੱਗ ਪਿਆ। ਬਸ਼ੀਰ ਮੇਰੇ ਕਹਿਣ 'ਤੇ ਨਾਜ਼ ਕੋਲ ਚਲਾ ਤਾਂ ਗਿਆ, ਪਰ ਉੱਥੇ ਖੜ੍ਹਾ ਵੀ ਕਮਲਾ ਵਾਰ-ਵਾਰ ਪਿੱਛੇ ਮੁੜ-ਮੁੜ ਮੈਨੂੰ ਹੀ ਵੇਖੀ ਜਾਵੇ। ਜੀ, ਜੀ, ਮੈਂ ਬਸ਼ੀਰ, ਮੈਂ ਉਹ ਬਸ਼ੀਰ। ਤਾਂ ਜਿਵੇਂ ਗਲੇ ਵਿੱਚੋਂ ਆਵਾਜ਼ ਹੀ ਨਹੀਂ ਸੀ ਨਿਕਲ ਰਹੀ। ਉੱਤੋਂ ਕਮਲੇ ਨੇ ਪਿੱਛੇ ਮੁੜ-ਮੁੜ ਕੇ ਵੇਖ ਨਾਜ਼ ਨੂੰ ਵੀ ਇਹ ਸ਼ੱਕ ਪਾ ਦਿੱਤਾ ਕਿ ਬਸ਼ੀਰ ਕੋਈ ਸੂਹੀਆ ਏ, ਜੋ ਉਹਦੇ ਤੋਂ ਸੂਹ ਲੈਣ ਆਇਆ ਏ ਕਿ ਉਹਦਾ ਨਾਂ ਕੀ ਏ, ਉਹ ਕਿੱਥੇ ਦੀ ਰਹਿਣ ਵਾਲੀ ਏ। ਨਾਜ਼ ਨੇ ਜਦ ਪਿੱਛੇ ਮੁੜ ਕੇ ਵੇਖਿਆ ਤਾਂ ਉਸ ਨੂੰ ਮੈਂ ਦਿਸ ਪਿਆ। ਮੈਂ ਬੋਹੜ ਬਾਬੇ ਦੇ ਪਿੱਛੇ ਲੁਕਿਆ ਖੜ੍ਹਾ ਸਾਂ, ਇਹ ਸੋਚ ਕੇ ਕਿ ਇੱਥੇ ਮੈਨੂੰ ਕੋਈ ਨਹੀਂ ਦੇਖ ਪਾਵੇਗਾ, ਖਾਸ ਕਰਕੇ ਨਾਜ਼। ਪਰ ਨਾਜ਼ ਨੇ ਮੈਨੂੰ ਦੇਖ ਲਿਆ ਸੀ, ਤੇ ਉਹ ਵੀ ਖੁਦ ਤੋਂ ਲੁਕਦੇ ਫਿਰਦੇ ਨੂੰ। ਨਾਜ਼ ਕਦ ਮੇਰੇ ਮੂਹਰੇ ਆਣ ਖਲੋਈ, ਮੈਨੂੰ ਪਤਾ ਹੀ ਨਾ ਲੱਗਿਆ। ਫਿਰ ਉਹ ਆਖਣ ਲੱਗੀ, ਜੇ ਤੁਸਾਂ ਕੋਈ ਗੱਲ ਕਹਿਣੀ ਸੀ ਤਾਂ ਆਪ ਹੀ ਆ ਜਾਂਦੇ। ਇਸ ਤਰ੍ਹਾਂ ਮੇਰੀਆਂ ਪੁੱਛ ਪੜਤਾਲਾਂ ਕਰਨ ਦਾ ਮੈਂ ਕੀ ਮਤਲਬ ਸਮਝਾਂ? ਜੀ ਜੀ, ਨਹੀਂ, ਐਦਾਂ ਦੀ ਤਾਂ ਕੋਈ ਗੱਲ ਨਹੀਂ, ਮੈਂ ਤਾਂ ਬਸ ਉਹ। ਰਹਿਣ ਦੇ ਨਾਜ਼, ਐਦਾਂ ਦੇ ਲੋਕਾਂ ਨਾਲ ਗੱਲ ਨਾ ਕਰਿਆ ਕਰ। ਇਹ ਤਾਂ ਬਸ ਸਮੇਂ ਦੀ ਖਰਾਬੀ ਕਰਨਾ ਜਾਣਦੇ ਹੁੰਦੇ ਨੇ। ਨਾਲੇ ਤਾਂ ਆਪ ਸਮਾਂ ਖਰਾਬ ਕਰਦੇ ਫਿਰਦੇ ਨੇ, ਨਾਲੇ ਕਿਸੇ ਦੇ ਸਮੇਂ ਦੀ ਖਰਾਬੀ ਤੋਂ ਵੀ ਗੁਰੇਜ਼ ਨਹੀਂ ਕਰਦੇ।
ਨਾਜ਼ ਦੀ ਸਹੇਲੀ ਰਿਹਾਨਾ ਨਾਜ਼ ਦੇ ਇੱਕਦਮ ਮੇਰੇ ਕੋਲ ਆ ਜਾਣ ਕਾਰਨ ਸ਼ਾਇਦ ਇਹ ਸੋਚ ਕੇ ਡਰ ਜਿਹੀ ਗਈ ਸੀ ਕਿ ਕਿਤੇ ਕੋਈ ਹੋਰ ਹੀ ਪੰਗਾ ਨਾ ਪੈ ਜਾਵੇ। "ਨਹੀਂ ਜੀ ਨਹੀਂ, ਤੁਸੀਂ ਗਲਤ ਸਮਝ ਰਹੇ ਹੋ," ਮੈਂ ਨਾਜ਼ ਦੀ ਸਹੇਲੀ ਨੂੰ ਆਖਿਆ ਤਾਂ ਵਿੱਚੋਂ ਹੀ ਨਾਜ਼ ਬੋਲ ਪਈ, "ਅੱਛਾ ਜਨਾਬ, ਜੇ ਤੁਸਾਂ ਨੂੰ ਗਲਤ ਨਾ ਸਮਝੀਏ ਤਾਂ ਹੋਰ ਕੀ ਸਮਝੀਏ?" ਫੇਰ ਨਾਜ਼ ਆਪਣੀ ਕਹੀ ਤੇ ਆਪ ਹੀ ਹੱਸਣ ਲੱਗ ਪਈ। ਨਾ ਤਾਂ ਮੈਨੂੰ ਨਾਜ਼ ਦੀ ਗੱਲ ਸਮਝ ਆਈ ਸੀ ਤੇ ਨਾ ਹੀ ਉਸ ਦੇ ਹੱਸਣ ਦੀ ਵਜ੍ਹਾ, ਪਰ ਉਹਦੇ ਹੱਸਣ ਦੀ ਵਜ੍ਹਾ ਨਾਲ ਮੈਂ ਹੱਸਣ ਜ਼ਰੂਰ ਲੱਗ ਪਿਆ ਸਾਂ। ਫਿਰ ਉਹ ਚਲੀ ਗਈ ਆਪਣੀ ਸਹੇਲੀ ਨੂੰ ਨਾਲ ਲੈ ਕੇ ਤੇ ਮੈਂ ਉਸ ਨੂੰ ਜਾਂਦੀ ਨੂੰ ਵੇਖਦਾ ਰਿਹਾ। ਜਦ ਨਾਜ਼ ਨੇ ਜਾਂਦੇ ਜਾਂਦੇ ਮੈਨੂੰ ਪਿੱਛੇ ਮੁੜ ਕੇ ਵੇਖਿਆ ਤਾਂ ਇੱਕ ਪਲ ਲਈ ਤਾਂ ਮੇਰਾ ਜੀਅ ਕੀਤਾ ਕਿ ਇਹ ਪਲ ਇੱਥੇ ਹੀ ਥੰਮ ਜਾਵੇ। ਉਹ ਮੈਨੂੰ ਤੇ ਮੈਂ ਉਹਨੂੰ ਏਦਾਂ ਹੀ ਵੇਖਦਾ ਰਹਾਂ ਤੇ ਸਾਨੂੰ ਵੇਖਣ ਵਾਲਾ ਵੀ ਕੋਈ ਨਾ ਹੋਵੇ। ਉਸ ਰਾਤ ਫੇਰ ਮੈਨੂੰ ਨੀਂਦ ਹੀ ਨਾ ਆਈ। ਲੱਗਦਾ ਸੀ ਜਿਵੇਂ ਨਾਜ਼ ਜਾਂਦੇ ਜਾਂਦੇ ਮੇਰਾ ਚੈਨ, ਮੇਰੀ ਨੀਂਦ, ਹੋਰ ਤੇ ਹੋਰ ਮੇਰਾ ਦਿਲ ਤੱਕ ਨਾਲ ਹੀ ਲੈ ਗਈ ਹੋਵੇ। ਅੱਖਾਂ ਬੰਦ ਕਰਦਾ ਤਾਂ ਵੀ ਉਹੀ ਦਿਸਦੀ ਤੇ ਖੁੱਲ੍ਹੀਆਂ ਅੱਖਾਂ ਨੇ ਤਾਂ ਜਿਵੇਂ ਉਸੇ ਦੀ ਹੀ ਆਦਤ ਪਾ ਲਈ ਹੋਵੇ। ਮੈਨੂੰ ਸਮਝ ਨਹੀਂ ਸੀ ਆ ਰਹੀ ਕਿ ਮੇਰੇ ਨਾਲ ਕੀ ਹੋ ਰਿਹਾ ਏ, ਪਰ ਨਾਜ਼ ਯਕੀਨਨ ਹੀ ਮੇਰੇ ਦਿਲੋ ਦਿਮਾਗ ਤੇ ਕਾਬਜ਼ ਹੋ ਚੁੱਕੀ ਸੀ। ਕੁਝ ਦਿਨ ਇਸੇ ਤਰ੍ਹਾਂ ਹੀ ਲੰਘੇ। ਫੇਰ ਸਬੱਬ ਬਣਿਆ ਮੁੜ ਉਸ ਨੂੰ ਮਿਲਣ ਦਾ, ਪਰ ਇਸ ਵਾਰੀ ਮੇਰੇ ਤੇ ਬਸ਼ੀਰ ਦੇ ਪਹੁੰਚਣ ਤੋਂ ਪਹਿਲਾਂ ਹੀ ਨਾਜ਼ ਆਪਣੀ ਸਹੇਲੀ ਰਿਹਾਨਾ ਨਾਲ ਪਹੁੰਚੀ ਹੋਈ ਸੀ। ਲੱਗਦਾ ਸੀ ਜਿਵੇਂ ਉਹਨੂੰ ਮੇਰਾ ਹੀ ਇੰਤਜ਼ਾਰ ਹੋਵੇ। ਮੱਥਾ ਟੇਕ ਕੇ ਅਸੀਂ ਬਾਹਰ ਆਏ ਤੇ ਨਾਜ਼ ਹੋਰਾਂ ਕੋਲ ਜਾ ਖੜ੍ਹੇ ਹੋਏ। "ਆਦਾਬ।" ਨਾਜ਼ ਨੇ ਸਾਨੂੰ ਦੋਹਾਂ ਨੂੰ ਬੜੇ ਹੀ ਸਲੀਕੇ ਨਾਲ ਆਦਾਬ ਕਿਹਾ। ਵੈਸੇ ਤਾਂ ਮੈਨੂੰ ਉਹਦੀ ਜ਼ੁਬਾਨ ਬੋਲਣੀ ਨਹੀਂ ਸੀ ਆਉਂਦੀ, ਪਰ ਬਸ਼ੀਰ ਨਾਲ ਰਹਿ ਕੇ ਮੈਂ ਥੋੜ੍ਹੀ ਬਹੁਤ ਬਸ਼ੀਰ ਜਾਂ ਨਾਜ਼ ਵਾਲੀ ਭਾਸ਼ਾ ਵੀ ਸਿੱਖ ਲਈ ਸੀ। "ਕੀ ਤੁਸਾਂ ਇਸ ਦਰਗਾਹ ਤੇ ਹਰ ਵਾਰੀ ਆਉਂਦੇ ਹੋ?" ਨਾਜ਼ ਦੇ ਸਵਾਲ ਪੁੱਛਣ ਵਿੱਚ ਐਨੀ ਲਿਆਕਤ ਸੀ ਕਿ ਮੈਂ ਉਸਦੇ ਸਵਾਲ ਪੁੱਛਣ ਦੇ ਤਰੀਕੇ ਵਿੱਚ ਹੀ ਮਸਤ ਹੋਇਆ ਕਿਤੇ ਗੁੰਮ ਹੋ ਗਿਆ ਤੇ ਪਿੱਛੋਂ ਮੈਨੂੰ ਉਸਦਾ ਪੁੱਛਿਆ ਸਵਾਲ ਵੀ ਵਿਸਰ ਗਿਆ। ਫਿਰ ਹੋਇਆ ਇਹ ਕਿ ਮੈਂ ਨਾ ਕਹਿੰਦਾ ਕਹਿੰਦਾ ਵੀ ਹਾਂ ਕਹਿ ਗਿਆ। "ਤੇ ਤੁਸੀਂ?" ਮੇਰਾ ਅਗਲਾ ਸਵਾਲ ਨਾਜ਼ ਤੋਂ ਸ਼ਾਇਦ ਆਹੀ ਸੀ। "ਜੀ, ਅਸਾਂ ਨੂੰ ਇੱਥੇ ਆਉਂਦੇ ਮਹਿਜ਼ ਇੱਕ ਸਾਲ ਹੀ ਹੋਇਆ ਏ," ਨਾਜ਼ ਨੇ ਮੇਰੇ ਵੱਲ ਦੇਖਦੀ ਹੋਈ ਨੇ ਕਿਹਾ। ਸੱਚ ਦੱਸਾਂ ਤਾਂ ਉਹਦੀ ਤੱਕਣੀ ਵਿੱਚ ਵੀ ਕੋਈ ਜਾਦੂ ਸੀ, ਜੋ ਮੇਰੀ ਨਜ਼ਰ ਇੱਕ ਪਲ ਲਈ ਵੀ ਉਸ ਤੋਂ ਹਟ ਨਹੀਂ ਸੀ ਰਹੀ।
ਜੀ, ਇਹਦਾ ਨਾਂ ਨਾਜ਼ ਏ ਤੇ ਮੇਰਾ ਨਾਂ ਰਿਹਾਨਾ। ਅਸਾਂ ਨਾਲ ਦੇ ਪਿੰਡ ਤੋਂ ਹੀ ਆਂ, ਰਿਹਾਨਾ ਨੇ ਆਪਣੀ ਜਾਣ ਪਹਿਚਾਣ ਕਰਾਉਂਦੇ ਹੋਏ ਕਿਹਾ। ਕੀ ਤੁਸਾਂ ਅਗਲੀ ਵਾਰ ਵੀ ਆਉਂਗੇ ਜਦ ਇੱਥੇ ਮੇਲਾ ਲੱਗੇਗਾ? ਨਾਜ਼ ਨੇ ਮੈਨੂੰ ਪੁੱਛਿਆ ਤੇ ਮੈਂ ਉਸ ਨੂੰ ਮੁੜ ਹਾਂ ਦਾ ਜਵਾਬ ਦੇ ਕੇ ਇਸ ਜਵਾਬ ਨਾਲ ਉਸ ਦੇ ਚਿਹਰੇ 'ਤੇ ਉਪਜਣ ਵਾਲੇ ਹਾਵ ਭਾਵ ਤਲਾਸ਼ਣ ਲੱਗਾ। ਇਹਨਾਂ ਦੋ ਚਾਰ ਮੁਲਾਕਾਤਾਂ ਵਿੱਚ ਹੀ ਮੈਨੂੰ ਸਮਝ ਆਉਣ ਲੱਗ ਪਈ ਸੀ ਕਿ ਮੇਰੀ ਤਰ੍ਹਾਂ ਨਾਜ਼ ਦੇ ਦਿਲ ਵਿੱਚ ਵੀ ਮੇਰੇ ਲਈ ਚਾਹਤ ਪੈਦਾ ਹੋ ਚੁੱਕੀ ਹੈ। ਬਸ਼ੀਰ ਨਾਜ਼ ਨੂੰ ਇੱਕ ਦੋ ਵਾਰੀ ਮਿਲ ਕੇ ਹੀ ਸਮਝ ਗਿਆ ਸੀ ਕਿ ਨਾਜ਼ ਗੁਆਂਢੀ ਮੁਲਕ ਪਾਕਿਸਤਾਨ ਤੋਂ ਏ ਤੇ ਉਸ ਦੀ ਜਾਤ, ਜ਼ਬਾਨ, ਪਹਿਰਾਵਾ ਤੇ ਪਿਛੋਕੜ ਸਭ ਸਾਥੋਂ ਵੱਖਰੇ ਨੇ। ਬਸ਼ੀਰ ਤੋਂ ਕੋਈ ਵੀ ਗੱਲ ਲੁਕੀ ਹੋਈ ਨਹੀਂ ਸੀ। ਉਹ ਤਾਂ ਸਗੋਂ ਸਾਡੀਆਂ ਵੱਧਦੀਆਂ ਮੁਲਾਕਾਤਾਂ ਤੋਂ ਇਹ ਤੱਕ ਵੀ ਸਮਝ ਚੁੱਕਾ ਸੀ ਕਿ ਜਿਹੜਾ ਰੋਗ ਅਸੀਂ ਦੋਵੇਂ ਆਪਣੇ ਦਿਲਾਂ ਨੂੰ ਲਾ ਬੈਠੇ ਹਾਂ, ਹੁਣ ਇਸ ਤੋਂ ਛੇਤੀ ਦੇਣੇ ਰਾਜ਼ੀ ਨਹੀਂ ਹੋ ਸਕਦੇ। ਕਿਸਮਤ ਨੂੰ ਵੀ ਪਤਾ ਨਹੀਂ ਸੀ ਕੀ ਮਨਜ਼ੂਰ ਸੀ। ਉਹ ਆਉਂਦੀ ਤਾਂ ਸੀ ਤੇ ਆਉਂਦੀ ਵੀ ਲੰਮੀਆਂ ਵਾਟਾਂ ਤੈਅ ਕਰਕੇ, ਪਰ ਉਸ ਦੀਆਂ ਇਹ ਲੰਮੀਆਂ ਵਾਟਾਂ ਸਿਰਫ ਉਸ ਦੇ ਰਾਹਾਂ ਤੱਕ ਹੀ ਸੀਮਤ ਨਹੀਂ ਸਨ, ਸਗੋਂ ਉਹ ਤਾਂ ਸਮਾਜ, ਲਿਹਾਜ਼, ਪਾਬੰਦੀਆਂ ਤੇ ਮੁਲਕ ਦੀਆਂ ਸਰਹੱਦਾਂ ਵਰਗੀਆਂ ਅਨੇਕਾਂ ਹੀ ਲੰਮੀਆਂ ਵਾਟਾਂ ਦਾ ਪੈਂਡਾ ਤੈਅ ਕਰਕੇ ਆਉਂਦੀਆਂ ਸੀ। ਜਦ ਉਸਨੇ ਮੈਨੂੰ ਮੇਲੇ 'ਤੇ ਆਉਣ ਬਾਬਤ ਪੁੱਛਿਆ ਸੀ ਤਾਂ ਮੈਥੋਂ ਇਨਕਾਰ ਨਹੀਂ ਸੀ ਕਰ ਹੋਇਆ। ਫੇਰ ਤਾਂ ਮੈਂ ਘਰ ਵੀ ਕਿਸੇ ਨੂੰ ਬਿਨਾਂ ਦੱਸੇ ਹੀ ਉਸੇ ਥਾਂ ਪਹੁੰਚ ਗਿਆ ਜਿੱਥੇ ਮੈਨੂੰ ਹੋਣਾ ਚਾਹੀਦਾ ਸੀ। ਮੈਂ ਤਾਂ ਉੱਥੇ ਪਹੁੰਚ ਗਿਆ ਸਾਂ, ਪਰ ਮੇਰੀ ਉਹ ਅਜੇ ਉੱਥੇ ਨਹੀਂ ਸੀ ਪਹੁੰਚੀ। ਪਤਾ ਨਹੀਂ ਮੈਂ ਕਿੰਨੀ ਹੀ ਦੇਰ ਉਹਦੇ ਇੰਤਜ਼ਾਰ ਵਿੱਚ ਖੜ੍ਹਾ ਰਿਹਾ, ਪਰ ਉਹ ਸੀ ਕਿ ਉਸ ਦਿਨ ਆਈ ਹੀ ਨਹੀਂ। ਮੇਰਾ ਮਨ ਬੜਾ ਦੁਖੀ ਹੋਇਆ, ਪਰ ਮੈਂ ਕਰ ਵੀ ਕੀ ਸਕਦਾ ਸੀ। ਫਿਰ ਰਾਤ ਮੇਰੀ ਇਸੇ ਜਾਗੋ ਮਿੱਟੀ ਵਿੱਚ ਬੀਤੀ। ਮੈਂ ਮੰਜੇ 'ਤੇ ਪਿਆ ਅਸਮਾਨ ਦੇ ਤਾਰਿਆਂ ਨੂੰ ਵੇਖਦਾ ਰਿਹਾ। ਜਦ ਕੋਈ ਟਿਮਟਿਮਾਉਂਦਾ ਜਿਹਾ ਤਾਰਾ ਆਪਣੇ ਰੰਗ ਬਦਲਦਾ ਤਾਂ ਮੈਨੂੰ ਇਉਂ ਭੁਲੇਖਾ ਜਿਹਾ ਪੈਂਦਾ ਜਿਵੇਂ ਇਹ ਕੋਈ ਤਾਰਾ ਨਹੀਂ ਬਲਕਿ ਨਾਜ਼ ਹੋਵੇ, ਜੋ ਮਿਲਣ ਦਾ ਵਾਅਦਾ ਕਰਕੇ ਵੀ ਪਿੱਛੇ ਮੁੱਕਰ ਗਈ। ਇੱਕ ਪਲ ਲਈ ਉਹਨੂੰ ਬੇਵਫਾ ਦੀ ਉਪਾਧੀ ਦੇ ਕੇ ਦੂਜੇ ਹੀ ਪਲ ਸੋਚਦਾ, ਨਹੀਂ ਨਹੀਂ, ਉਹ ਇੱਦਾਂ ਦੀ ਨਹੀਂ, ਜ਼ਰੂਰ ਕੋਈ ਗੱਲ ਹੋਣੀ ਏ, ਨਹੀਂ ਤਾਂ ਉਹ ਤਾਂ ਹਮੇਸ਼ਾ ਹੀ ਆਉਂਦੀ ਰਹਿੰਦੀ ਏ ਤੇ ਉਹ ਵੀ ਬਿਨਾਂ ਨਾਗੇ ਤੋਂ। ਪਰ ਸਾਰੀ ਰਾਤ ਲੰਘਾ ਕੇ ਵੀ ਮੈਂ ਆਪਣੀ ਸੋਚ ਦੀ ਇਸ ਉਧੇੜ-ਬੁਣ ਨੂੰ ਬਾਹਰ ਨਹੀਂ ਆ ਪਾਇਆ, ਇਸ ਉਧੇੜ-ਬੁਣ ਤੋਂ ਬਾਹਰ ਨਾ ਆ ਪਾਇਆ ਤੇ ਸਵੇਰ ਹੁੰਦਿਆਂ ਹੀ ਰੋਟੀ ਪਾਣੀ ਤੋਂ ਵਿਹਲਾ ਹੋ ਕੇ ਬਸ਼ੀਰ ਦੇ ਘਰ ਨੂੰ ਤੁਰ ਪਿਆ। ਬਾਕੀ ਕਹਾਣੀ ਅਗਲੇ ਭਾਗ ਵਿੱਚ। ਕਹਾਣੀ ਚੰਗੀ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰ ਦਿਓ ਜੀ। ਧੰਨਵਾਦ।